ਅੱਛਾ, ਕੀ ਨਾਮ ਹੈ ਤੁਹਾਡਾ, ਕਿਹੜਾ ਏਰੀਆ?
ਇੱਥੇ ਸਿੱਧੂ।
ਕਿਹੜਾ ਏਰੀਆ ਹੈ?
ਕੋਠੀ ਨੰਬਰ 512 ਤੋਂ ਬੋਲ ਰਿਹਾ।
ਹਾਂਜੀ, ਕੀ ਮਾਮਲਾ ਕੀ ਹੈ?
ਹਾਂਜੀ।
ਕੀ ਹੋਇਆ ਅੱਜ?
ਕੀ ਹੋਇਆ ਵੀ ਪਹਿਲਾਂ ਮੇਰੀ ਇਹ ਗ੍ਰਿਲ ਢਾਹ ਗਏ ਸੀਗੇ, ਲੋਹੇ ਦੀ ਗ੍ਰਿਲ ਉੱਚੀ ਲੱਗੀ ਹੋਈ ਸੀ ਉਦੋਂ। ਉਸ ਤੋਂ ਬਾਅਦ ਮੈਂ ਨਕਸ਼ੇ ਅਨੁਸਾਰ ਮਤਲਬ 5 ਫੁੱਟ ਜੋ ਇਹਨਾਂ ਨੇ ਰੋਡ ਤੋਂ ਛੱਡ ਕੇ ਤੇ ਫੁੱਟਪਾਥ ਤੋਂ 6 ਇੰਚ ਉੱਚਾ ਮਤਲਬ ਬਲੌਕ ਲਾ ਕੇ ਮਤਲਬ ਦੁਬਾਰਾ ਬਣਾਈ ਗਈ ਸੀ। ਮੇਰੇ ਵੱਲੋਂ 60-70 ਹਜ਼ਾਰ ਰੁਪਇਆ ਲਾਇਆ ਗਿਆ ਸੀ ਦੁਬਾਰਾ। ਫਿਰ ਇਹਨਾਂ ਵੱਲੋਂ ਬਿਨਾਂ ਮੈਨੂੰ ਮੇਰੀ ਗੱਲ ਸੁਣੇ ਢਾਉਣਾ ਸ਼ੁਰੂ ਕਰਤਾ। ਜਦੋਂ ਮੈਨੂੰ ਪਤਾ ਲੱਗਿਆ ਅੱਧੀ ਢਾਹ ਚੁੱਕੇ ਸੀਗੇ।
ਕੋਈ ਨੋਟਿਸ ਦਿੱਤਾ ਵਾ ਤੁਹਾਨੂੰ ਪਹਿਲਾਂ ਇਹਨਾਂ ਨੇ?
ਨੋਟਿਸ ਮੈਨੂੰ ਦਿੱਤਾ ਸੀ ਇਹਨਾਂ ਨੇ, ਮੈਂ ਉਹਦਾ ਜਵਾਬ ਦਿੱਤਾ ਸੀਗਾ। ਉਹਨਾਂ ਨੇ ਦੋ ਉਹਦਾ ਰਿਮਾਈਂਡਰ ਵੀ ਦਿੱਤਾ ਸੀਗਾ, ਪਰ no reply received from PUDA to be till date. ਮਤਲਬ ਟੋਟਲੀ ਧੱਕਾ ਕਰ ਰਹੇ ਇਹ, ਲੀਰ ਦੇ ਫਕੀਰ ਹੈ। ਜੇ ਟੈਕਨੀਕਲੀ ਕਿਸੇ ਦੀ 2 ਵਾਰ 3 ਇੰਚ ਉੱਚੀ ਹੈ, ਉਹਦੇ ਨਾਲ ਕੋਈ ਪ੍ਰੈਕਟੀਕਲੀ ਫਰਕ ਨਹੀਂ ਪੈਂਦਾ। ਟੈਂਪਰੇਰੀ ਇਹ ਇਨਕਰੋਚਮੈਂਟ ਹੈ। 2000 ਰੁਪਏ ਤੇ ਮੈਂ ਪਰ ਮੰਥ ਮੇਨਟੇਨ ਕਰਨ ਤੇ ਲਾ ਰਿਹਾ, ਪਰ ਮੈਨੂੰ ਇਹ ਲੱਗ ਰਿਹਾ ਹੈ ਵੀ ਪੁੱਡਾ ਬੇਸਮਝੀ ਨਾਲ ਕੰਮ ਕਰ ਰਿਹਾ ਹੈ ਤੇ ਇੱਕ ਤਰ੍ਹਾਂ ਦਾ ਇਹ ਗ੍ਰੀਨ ਬੈਲਟ ਮੇਰਾ ਖਿਆਲ ਹੈ ਬਰਬਾਦ ਕਰਕੇ ਹਟੂਗਾ।
ਤੇ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ, ਅੱਜ ਦੂਜੇ ਦਿਨ ਫੇਰ ਸ਼ੁਰੂ ਕੀਤਾ ਮੀਂਹ ਪੈਂਦੇ?
ਮੀਂਹ ਪੈਂਦੇ ਜਿਸ ਤਰ੍ਹਾਂ ਜੀ, ਇਹਦੇ ਇਸ ਏਰੀਏ ਦੀ ਨਾ ਇੱਕ ਕੰਟੈਂਪਟ ਹੋਈ ਵੀ ਆ। ਕੰਟੈਂਪਟ ਕੇਸ ਦੇ ਵਿੱਚ ਜਿਹੜੇ ਮਾਨਯੋਗ ਹਾਈ ਕੋਰਟ ਜੀ ਵੱਲੋਂ ਆਦੇਸ਼ ਆਇਆ ਵੀ ਇਹ ਜਿਹੜੀ ਐਨਕਰੋਚਮੈਂਟ ਹੋਈ ਹੈ ਨਾ, ਇਹਨੂੰ ਹਟਾਇਆ ਜਾਵੇ। ਕੱਲ੍ਹ ਵੀ ਆਪਾਂ ਸ਼ੁਰੂ ਕੀਤਾ ਸੀਗਾ, ਕੱਲ੍ਹ ਵੀ 1:30 2 ਵਜੇ ਤੱਕ ਲੱਗੇ ਰਹੇ ਆ, ਕਾਫੀ ਘਰਾਂ ਦੀ ਹਟਾਤੀ ਸੀਗੀ ਤੇ ਅੱਜ ਫਿਰ ਦੁਬਾਰਾ ਸ਼ੁਰੂ ਕੀਤਾ ਤੇ ਅੱਜ ਵੀ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਆਪਾਂ ਹਟਾਵਾਂਗੇ ਜੀ।
ਅੱਜ ਕਿਹੜੇ ਏਰੀਏ 'ਚ ਆਏ ਜੀ?
ਇਹ ਫੇਸ 1 ਆ ਜੀ ਮਾਡਲ ਟਾਊਨ ਦਾ।
ਤੇ ਕਿੰਨੇ ਚਿਰ ਚੱਲਦਾ ਰਹੂ ਸਰ?
ਇਹ ਕਲੀਅਰ ਕਰਨਾ ਜੀ ਸਾਰਾ ਹੀ ਏਰੀਆ, ਜਿੱਥੇ ਜਿੱਥੇ ਵੀ ਐਨਕਰੋਚਮੈਂਟ ਹੈਗੀ ਆ, ਸਾਰੀ ਕਲੀਅਰ ਕਰਾਂਗੇ ਜੀ।
ਸਰ, ਤੁਹਾਡਾ ਨਾਮ ਜੀ ਮਾਡਲ ਜੀ?
ਪਰਮਜੀਤ ਸਿੰਘ ਬਰਾੜ, ਤਹਿਸੀਲਦਾਰ ਬਠਿੰਡਾ।
ਸਰ, ਕੀ ਨਾਮ ਹੈ ਤੁਹਾਡਾ?
ਪਰਮਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਅੱਜ ਆਏ ਆ ਤੁਸੀਂ ਸਕੂਲ ਦੇ ਵਿੱਚ, ਕੀ?
ਕੰਟੈਂਪਟ ਦੇ ਜਿਹੜੇ ਕੇਸ ਲੱਗਿਆ ਸੀ ਹਾਈ ਕੋਰਟ ਦੇ ਵਿੱਚ, ਉਹਦੀ ਕੰਪਲਾਈਂਸ ਆ, ਉਹਦੀ ਕੰਪਲਾਈਂਸ ਨੂੰ ਕਰ ਰਹੇ
ਕਿਹੜਾ ਏਰੀਆ ਸਰ ਜੀ?
ਆ। ਮਾਡਲ ਟਾਊਨ ਫੇਸ 1।
ਤੇ ਕਿੰਨਾ ਚਿਰ ਚੱਲਦਾ ਰਹੂਗਾ ਜੀ ਮੈਮ ਦੀ ਗੱਲ?
ਅਸੀਂ ਕਲੀਅਰ ਕਰਾਂਗੇ ਸਾਰੀ ਇਨਕਰੋਚਮੈਂਟ।
ਪਹਿਲਾਂ ਸਾਰੇ ਹੋ ਗਿਆ ਸਾਰੇ ਏਰੀਏ 'ਚ?
ਸਾਰੇ ਚੱਲ ਰਿਹਾ, ਫੇਸ ਵਾਈਜ਼ ਚੱਲ ਰਿਹਾ ਵਾ। ਕੱਲ ਅਸੀਂ ਫੇਸ 1 ਦੇ ਵਿੱਚ ਬਾਕੀ ਪਾਰਟ ਕੀਤਾ ਵਾ, ਉਹਦੇ ਨਾਲ ਹੀ ਕੰਟੀਨਿਊ ਜਿਹੜਾ ਨਾਲ ਲੱਗਦਾ ਪਾਰਟ ਆ, ਉੱਥੇ ਅੱਜ ਸ਼ੁਰੂ ਕੀਤਾ।